ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ। ਪਿਛਲੇ ਕਈ ਦਿਨਾਂ ਤੋਂ ਹੋ ਰਹੀ ਬਾਰਿਸ਼ ਅਤੇ ਸੇਮ ਨਾਲੇ ਓਵਰਫਲੋ ਹੋਣ ਦੇ ਨਾਲ ਖੇਤਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਪਿੰਡ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਬਰਸਾਤੀ ਪਾਣੀ ਦੀ ਨਿਕਾਸੀ ਨੂੰ ਲੈ ਕੇ ਆਹਮੋ ਸਾਹਮਣੇ ਹੋਏ ਆ ਪੁਲਿਸ ਪ੍ਰਸ਼ਾਸਨ ਹੈ, ਨਹਿਰ ਵਿਭਾਗ ਦੇ ਅਧਿਕਾਰੀ ਹੈ, ਪਿੰਡ ਦੀਪ ਸਿੰਘ ਵਾਲਾ ਦੇ ਨਿਵਾਸੀ ਹੈ। ਈਸਟਰਨ ਪੱਛਮੀ ਕਨਾਲ ਦੀ ਪਟੜੀ ਵੱਢ ਕੇ ਜਿਹੜਾ ਨਹਿਰ ਦੇ ਵਿੱਚ ਪਾਣੀ ਪਾਉਣਾ ਚਾਹੁੰਦੇ ਆ ਪਿੰਡ ਵਾਸੀ ਤੇ ਮਾਹੌਲ ਆ ਜਿਹੜਾ ਤਣਾਅਪੂਰਵਕ ਬਣਿਆ ਹੋਇਆ। ਗੱਲਬਾਤ ਕਰਦੇ ਆ ਪਿੰਡ ਵਾਸੀਆਂ ਨੇ ਕੀ ਹੈ ਕੀ ਕਿਹਾ, ਨਹਿਰ ਵਿਭਾਗ ਦੇ ਜੇਈ ਆ ਉਹਨਾਂ ਨੇ ਕੀ ਕਿਹਾ ਤੇ ਫਰੀਦਕੋਟ ਜ਼ਿਲ੍ਹੇ ਦੇ ਡੀਐਸਪੀ ਤਰਲੋਚਨ ਸਿੰਘ ਆ ਉਹਨਾਂ ਨੇ ਗੱਲਬਾਤ ਕਰਦੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਬਿਨਾਂ ਗਲਤੀ ਉਹਨਾਂ ਪਿੰਡ ਤੋਂ ਬਚਾਉਣਾ ਹੀ ਆਉਂਦਾ। ਚਲੋ ਨਾ ਬੇਟੇ ਤੋਂ ਕਿਸਾਨ ਮਜ਼ਦੂਰ ਏਕਤਾ, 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 ਕਿਸਾਨ ਮਜ਼ਦੂਰ ਏਕਤਾ।
ਹਾਂਜੀ ਹਾਂਜੀ
ਹਾਂਜੀ ਸਰ, ਬੰਦੇ ਨਜ਼ਰ ਆ ਰਹੇ ਸੀ, ਬੰਦੇ ਨਹੀਂ
ਤੁਹਾਨੂੰ ਗੱਲ ਕਰਨ ਲਈ ਬੁਲਾਇਆ ਜਾ ਰਿਹਾ ਹੈ, ਤੁਸੀਂ ਜੇਸੀਬੀ ਚਲਾ ਕੇ ਆ ਰਹੇ ਹੈਗੇ ਹੋ। ਆਪਾਂ ਜਦੋਂ ਗੱਲ ਕਰਨ ਲਈ ਬੁਲਾ ਰਹੇ ਹਾਂ ਤਾਂ ਇਹਦਾ ਕੀ ਮਤਲਬ ਬਣਦਾ ਕਿ ਜੇਸੀਬੀ ਲਾ ਕੇ ਆਪਾਂ ਉੱਪਰ ਚੱਲ ਪਾਂਗੇ?
ਸਰ, ਅਸੀਂ ਕਿਸੇ ਦੇ ਉੱਪਰ ਨਹੀਂ ਕੀਤੀ ਸਰ, ਨਾ ਹੀ ਕਿਸੇ ਨਾਲ ਉੱਪਰ ਹੀ ਕਰ ਰਹੇ।
ਤੁਹਾਡੇ ਸਾਹਮਣੇ ਹੀ ਹੋਇਆ, ਤੁਹਾਡੇ ਸਾਹਮਣੇ ਹੀ ਹੋਇਆ, ਤੁਹਾਡੇ ਕੈਮਰਾ 'ਚ ਰਿਕਾਰਡ ਹੋਇਆ ਹੋਵੇਗਾ।
ਕੋਈ ਗੱਲ
ਆਪਾਂ ਗੱਲ ਕਰਨੀ ਚਾਹੁੰਦੇ ਹਾਂ।
ਹਾਂਜੀ, ਹਾਂਜੀ, ਗੱਲ
ਤਾਂ ਆਪਾਂ ਬੈਠ ਕੇ ਆਰਾਮ ਨਾਲ ਗੱਲ ਕਰ ਲੈਂਦੇ ਹਾਂ, ਹੈਨਾ?
ਹਾਂਜੀ।
ਖੜੀ ਰਹਿਣ ਦੇ, ਖੜੀ ਰਹਿਣ ਦੇ ਦੋ ਮਿੰਟ ਯਾਰ, ਕੋਈ ਗੱਲ ਨਹੀਂ, ਕਿਤੇ ਨਹੀਂ ਜਾਂਦੀ, ਖੜੀ ਰਹਿਣ ਦੇ ਦੋ ਮਿੰਟ।
ਜੇਸੀਬੀ ਪਿੰਡ ਦੇ ਕਹਿਣ ਤੇ ਆਈ ਹੈ ਜੀ ਉਹ।
ਹਾਂਜੀ ਹਾਂਜੀ ਸਰ, ਕੀ ਸਮੱਸਿਆ ਪਿੰਡ ਦੀ?
ਪਿੰਡ ਦੇ ਵਿੱਚ ਬਾਰਿਸ਼ ਨਾਲ ਜਿਹੜਾ ਜੀ ਪਾਣੀ ਬਹੁਤ ਜ਼ਿਆਦਾ ਆ ਗਿਆ, ਉਹਦੇ ਨਾਲ ਜਿਹੜੇ ਗਰੀਬਾਂ ਦੇ ਘਰ ਆ, ਕੁਛ ਮਤਲਬ ਉਹ ਬਸਤੀ ਬਣੀ ਸਾਡੀ ਐਲ ਰੋਡ ਤੇ, ਉੱਤੇ ਪਾਣੀ ਚੜ੍ਹ ਕੇ ਉੱਥੇ ਘਰ ਡਿੱਗਣ ਲੱਗ ਗਏ ਆ। ਇੱਕ ਬਸਤੀ ਮੰਡੀ ਦੇ ਨਾਲ ਆ, ਉੱਥੇ ਘਰਾਂ ਦੇ ਨਾਲ ਪਾਣੀ ਲੱਗ ਕੇ ਘਰ ਡਿੱਗਦੇ ਆ ਤੇ ਫਸਲ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜਾ ਸਾਡੇ ਸੇਮ ਨਾਲਾ ਹੈ ਉਹ ਪੂਰਾ ਪਾਣੀ ਨਹੀਂ ਕੱਢ ਰਿਹਾ, ਕਿਉਂਕਿ ਅੱਗੇ ਚੱਕ ਜਮੀਤ ਸਿੰਘ ਵਾਲੇ ਦੇ ਵਿੱਚ ਆ ਜਿਹੜੀਆਂ ਤਿੰਨ ਪੁਲੀਆਂ ਲੱਗੀਆਂ, ਉਹਦੇ ਵਿੱਚ ਪੁਲ ਨਹੀਂ ਬਣਿਆ। ਪੁਲ ਨਾ ਬਣਿਆ ਹੋਣ ਕਰਕੇ ਸਾਡਾ ਜਿਹੜਾ ਸੇਮ ਨਾਲਾ ਪਾਣੀ ਨਹੀਂ ਕੱਢਦਾ। ਇਸ ਕਰਕੇ ਹੁਣ ਜਿਹੜਾ ਪਾਣੀ ਦਾ ਅਸੀਂ ਹੋਰ ਇੰਤਜ਼ਾਮ ਕਰ ਰਹੇ ਹਾਂ, ਜਿਹੜਾ ਪਾਣੀ ਛੇਤੀ ਤੋਂ ਛੇਤੀ ਸਾਡਾ ਪਿੰਡ ਦਾ ਨਿਕਲ ਜਾਵੇ।
ਦੇਖਿਆ ਸੇਵਨ ਵਾਲੇ ਦੇ ਵਿੱਚ ਤਾਂ ਸਾਰੀ ਕੇਲੀ ਭਰੀ ਹੋਈ ਹੈ, ਕੋਈ ਸਫਾਈ ਸਫਾਈ ਨਹੀਂ ਹੋਈ?
ਸਫਾਈ ਕੱਲ੍ਹ ਕੀਤੀ ਹੈ ਜੀ ਕੁਛ ਅਸੀਂ, ਹੁਣ ਪ੍ਰਸ਼ਾਸਨ ਵੱਲੋਂ ਪਹਿਲਾਂ ਸਫਾਈ ਹੋਈ ਤਾਂ ਹੈ, ਪਰ ਪੂਰੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ, ਘੱਟ ਹੋਈ ਹੈ।
ਪ੍ਰਸ਼ਾਸਨ ਵੱਲੋਂ?
ਪਿੰਡ ਲੈਵਲ ਤੇ ਸਫਾਈ ਕੀਤੀ ਹੈ ਜੀ?
ਹਾਂ, ਕੱਲ ਪਿੰਡ ਲੈਵਲ ਤੇ ਪਿੰਡ ਦੇ ਹਾਂ, ਸਫਾਈ ਹੋਈ ਹੁੰਦੀ, ਜਿਹੜਾ ਚੱਕ ਜਮੀਰ ਸਿੰਘ ਵਾਲੇ ਤੇ ਉਹ ਪੁਲ ਬਣਿਆ, ਉਹ ਪੁਲ ਸਹੀ ਤਰੀਕੇ ਨਾਲ ਬਣਿਆ ਹੋਵੇ ਤਾਂ ਕੋਈ ਸਮੱਸਿਆ ਆਉਂਦੀ ਨਹੀਂ।
ਕੀ ਲੱਗਦਾ ਵੀ ਜੇ ਸਫਾਈ ਹੋਈ ਹੁੰਦੀ ਫਿਰ ਲੰਘ ਜਾਣੇ ਪਾਣੀ?
ਪ੍ਰਸ਼ਾਸਨ ਦੀ ਇਹ ਨਲਾਇਕੀ ਹੈ ਕਿ ਉਹਨਾਂ ਨੇ ਨਾ ਤਾਂ ਉਹ ਪੁਲ ਦਾ ਇੰਤਜ਼ਾਮ ਕੀਤਾ ਤੇ ਨਾ ਸੇਵ ਨਾਲ ਦੀ ਖਲਾਈ ਦਾ। ਜੇ ਉਹ ਖਲਾਈ ਸਹੀ ਹੋਈ ਹੁੰਦੀ, ਸੇਵ ਨਾਲ ਅੱਗੇ ਪੁਲ ਸਹੀ ਬਣਿਆ ਹੁੰਦਾ, ਕੋਈ ਇਸ ਤਰ੍ਹਾਂ ਦੀ ਨੌਬਤ ਨਹੀਂ ਆਉਂਦੀ ਸੀ।
ਪਤਾ ਲੱਗਿਆ ਸੀਗਾ ਕਿ ਤੁਹਾਡੇ ਵੱਲੋਂ ਜਿਹੜੇ ਹੋਰ ਬਦਲਵੇਂ ਪ੍ਰਬੰਧ ਕੀਤੇ ਜਾ ਰਹੇ ਸੀ, ਉਹਨੂੰ ਰੋਕਣ ਲਈ ਪੁਲਿਸ ਵੀ ਆਈ ਹੈ।
ਹਾਂ, ਪ੍ਰਸ਼ਾਸਨ ਦਾ ਹੈ ਜੀ, ਪਰ ਉਹ ਕੋਈ ਸਹਿਮਤੀ ਬਣ ਗਈ ਹੈ, ਉਹੀ ਛੇਤੀ ਉਹਦਾ ਵੀ ਕਰ ਲਾਂਗੇ।
ਇਹ ਜਿਹੜਾ ਹੁਣ, ਅ, ਪਿਛਲੇ ਕਾਫੀ ਟਾਈਮ ਤੋਂ ਵਿੱਚ ਆਪਾਂ ਬਾਰਿਸ਼ਾਂ ਦਾ ਅ, ਤੇ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ ਤੇ ਇਸ ਏਰੀਏ ਦੇ ਵਿੱਚ ਕਾਫੀ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਜਿਹੜੀਆਂ ਅ, ਪਾਣੀ ਕਾਫੀ ਰੁਕ ਗਿਆ ਸੀ ਤੇ ਇਸ ਪਿੰਡ ਦੇ ਜਿਹੜੇ ਕਈ ਪਿੰਡਾਂ ਦੇ ਅ, ਨਿਵਾਸੀ ਇਕੱਠੇ ਹੋ ਗਏ ਸੀ ਵੀ ਜਿਹੜਾ ਹੋਰ ਜੇ ਬਾਰਿਸ਼ਾਂ ਆਉਂਦੀਆਂ, ਸਾਡੀਆਂ ਜਿਹੜੀਆਂ ਇਹ ਵੀ ਫਸਲਾਂ ਅ, ਮਾਰੀਆਂ ਜਾਣਗੀਆਂ। ਉਹਨੂੰ ਇਹਨਾਂ ਨੇ ਆਪਦੇ ਅ, ਮ, ਜਿਹੜੇ ਈਸਟਰਨ ਕਨਾਲ ਜਿਹੜੀ ਹੈਗੀ ਸਾਡੀ ਨਹਿਰ, ਇਸ ਟਾਈਮ ਉਹ ਕੋਈ ਡਾਊਨ ਚੱਲਦੀ ਪਈ ਹੈ ਤੇ ਉਹਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਅਸੀਂ ਆਪਦਾ ਜਿਹੜਾ ਇਹਨਾਂ ਖੇਤਾਂ ਦਾ ਪਾਣੀ ਉਹਦੇ ਵਿੱਚ ਇੱਕ ਵਾਰੀ ਅ, ਤੇ ਜੇਕਰ ਕੋਈ ਨਹਿਰ ਦੇ ਵਿੱਚ ਪਾਣੀ ਆਉਂਦਾ ਤਾਂ ਉਹਦਾ ਵੀ ਅਸੀਂ ਪ੍ਰਬੰਧ ਕੀਤਾ ਹੈ ਇਹਨਾਂ ਪਿੰਡ ਵਾਸੀਆਂ ਨੇ ਵੀ ਮੌਕੇ ਤੇ ਬੰਦ ਕਰਕੇ ਵੀ ਨਹਿਰ ਵੀ ਚੱਲਦੀ ਹੋਏਗੀ। ਤੇ ਇਸ ਟਾਈਮ ਵੀ ਮੇਨ ਇਹੀ ਵੀ ਇਸ ਏਰੀਏ ਦੇ ਜਿਹੜਾ ਪਾਣੀ ਹੈ ਫਸਲਾਂ 'ਚ ਖੜ੍ਹਾ, ਉਹਨੂੰ ਕਿਵੇਂ ਨਾ ਕਿਵੇਂ ਨਿਕਾਸੀ ਕੀਤੀ ਹੈ ਤੇ ਅ, ਸਾਡਾ ਪ੍ਰਸ਼ਾਸਨ ਵੀ ਪਹੁੰਚਿਆ ਤੇ ਹੁਣ ਉਹਨਾਂ ਨੇ ਪ੍ਰਸ਼ਾਸਨ ਦਵਾਇਆ ਵੀ ਇੱਥੇ ਜਿਹੜਾ ਲਿਫਟਿੰਗ ਕਰਨ ਦਾ, ਜਿਹੜਾ ਪਾਣੀ ਨੂੰ ਲਿਫਟ ਕਰਕੇ ਨਹਿਰ 'ਚ ਸੁੱਟਿਆ ਜਾਏਗਾ ਤੇ ਉਹ ਵੀ ਪ੍ਰਬੰਧ ਕੀਤੇ ਜਾ ਜਾਣਗੇ ਤਾਂ ਜੋ ਅੱਗੇ ਤੋਂ ਜੇ ਕੋਈ ਇਹੋ ਜਿਹੀ ਜਿਹੜੀ ਪ੍ਰੋਬਲਮ ਹੈ ਜਿਹੜੀ ਨਹਿਰ ਤੋੜਨ ਵਾਲੀ, ਉਹ ਨਾ ਆਏ।
Thank you. ਇਹ ਤੁਹਾਡਾ ਨਾਮ ਕੀ ਹੈ ਜੀ?
ਮੈਂ ਮੇਰਾ ਨਾਮ ਹਨੂਮਾਨ ਹੈ ਜੀ।
ਹਾਂਜੀ, ਥੋੜਾ ਉੱਚੀ ਬੋਲੋ ਜੀ।
ਹਨੂਮਾਨ।
ਅਹ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਮੈਂ ਫਿਰੋਜ਼ਪੁਰ ਤੋਂ, ਕਨਾਲ ਮੇ ਕਨਾਲ ਕਲੋਨੀ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ। ਹਾਂਜੀ, ਕਰਾਂਕਲੋਂ ਫਿਰੋਜ਼ਪੁਰ ਤੋਂ। ਕੀ ਮਸਲਾ ਕੀ ਹੈ? ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਪਿੰਡ ਵਾਸੀ ਇਕੱਠੇ ਹੋਏ ਆ।
ਮਸਲਾ ਇਸ ਤਰ੍ਹਾਂ ਦਾ ਜੀ, ਇਹਨਾਂ ਦੇ ਖੇਤਾਂ 'ਚ ਲੋ- ਆਲੇ ਦੁਆਲੇ ਜਿਹੜਾ ਏਰੀਆ ਹੈਗਾ, ਉਹਦੇ 'ਚ ਪਾਣੀ ਭਰਿਆ ਹੋਇਆ ਸੀ ਤੇ ਜਿਸ ਕਰਕੇ ਇਹਨਾਂ ਨੇ ਕਿਹਾ ਸੀ ਪਾਣੀ ਕੱਢਣ ਦਾ।
ਹੂੰ
ਸਾਡਾ ਅਫਸਰਾਂ ਦਾ ਜਾਂ ਸਾਡੇ ਡਿਪਾਰਟਮੈਂਟ ਦਾ ਸੀ ਵੀ ਉੱਪਰੋਂ ਪਾਈਪਾਂ ਨਾਲ ਜਾਂ ਪੱਖੇ ਨਾਲ ਜਾਂ ਮੋਟਰਾਂ ਨਾਲ ਪਾਣੀ ਪਾ
ਬਾਈ ਚੁੱਪ ਕਰ ਜਾਓ ਪਿੱਛੇ।
ਹੂੰ
ਲਿਓ, ਕੋਈ ਦਿੱਕਤ ਨਹੀਂ, ਇਤਰਾਜ਼ ਨਹੀਂ ਕਰਦੇ ਸੀ। ਬਟ ਇਹਨਾਂ ਨੇ ਕੱਟ ਲਾਉਣ ਦੀ ਕੀਤਾ, ਚੈਨਲ ਦੀ ਕਪੈਸਿਟੀ ਜ਼ਿਆਦਾ ਹੈਗੀ, ਇਸ ਪਟੜੇ ਨੂੰ ਆਪਾਂ ਯੂਜ਼ ਨਹੀਂ ਕਰ ਸਕਦੇ।
ਹੂੰ ਇਹ ਪਿੰਡ ਵਾਸੀ ਹੈ ਕਿ
ਤੇ ਦੂਜੀ ਕਦੋਂ ਵੀ ਸਿਚੁਏਸ਼ਨ ਇਸ ਦੀ ਹੋ ਸਕਦੀ ਹੈ, ਜੇ ਪਾਣੀ ਆ ਜਾਵੇ, ਉਹ ਕਿਸੇ ਵੀ ਤਰੀਕੇ ਕੋਈ ਸਿਚੁਏਸ਼ਨ ਬਣੇ ਹੋ ਜੀ, ਤੇ ਉਸ ਕੰਡੀਸ਼ਨ ਤੇ ਵੀ ਰਿਸਕ ਹੀ ਹੈ ਕੰਮ।
ਹੂੰ
ਕਿਹਾ ਜਾ ਰਿਹਾ ਨਾ ਕਿ ਫਲੱਡ ਦੇ ਸਮੇਂ ਦੇ ਦੌਰਾਨ ਨਹਿਰਾਂ 'ਚ ਪਾਣੀ ਛੱਡਿਆ ਨਹੀਂ ਜਾਂਦਾ ਤੇ ਔਰ ਪਿੰਡ ਵਾਲੇ ਵੀ ਕਹਿ ਰਹੇ ਆ ਕਿ ਅਸੀਂ ਖੁਦ
ਨਹੀਂ ਜਾਂਦਾ, ਨਹੀਂ, ਨਾਰਮਲ ਕਹਿ ਰਿਹਾ, ਆਹੀ ਕਹਿ ਰਿਹਾ, ਨਾਰਮਲੀ ਨਹੀਂ ਛੱਡਿਆ ਜਾਂਦਾ, ਸਹੀ ਗੱਲ ਹੈ ਨਾ।
ਪਿੰਡ ਵਾਲੇ ਕਹਿੰਦੇ ਕਿ ਅਸੀਂ ਖੁਦ ਇਹਦੀ ਜ਼ਿੰਮੇਵਾਰੀ ਲੈਂਦੇ ਹਾਂ ਕਿ ਇਹਨੂੰ ਬੰਦ ਵੀ ਆਪ ਕਰਨਗੇ।
ਨਹੀਂ, ਜ਼ਿੰਮੇਵਾਰੀ ਉਹ ਹਲੇ ਉਹਨਾਂ ਚੀਜ਼ ਨੂੰ ਕੀ ਮਨ- ਕਿੰਨੇ ਕਿਊਸਕ ਡਿਸਚਾਰਜ ਹੈ, ਕੀ ਤਬਾਹੀ, ਕਿੰਨਾ ਰਿਸਕ ਹੈ, ਉਹ ਇਸ ਦੀ ਕੈਲਕੂਲੇਸ਼ਨ ਨਹੀਂ ਹੈ ਨਾ ਉਹਨਾਂ
ਜੇਈ
ਪਿੰਡ ਵਾਸੀ
ਕੋਲੇ।
ਸਾਹਿਬ, ਜੇਈ ਸਾਹਿਬ, ਇੱਕ ਚੀਜ਼ ਹੈ, ਤੁਸੀਂ ਨਹਿਰ ਨੂੰ ਲੂਜ਼ ਕਿਸ ਲਈ ਨਹੀਂ ਕਰਨ ਦੇਣਾ ਚਾਹੁੰਦੇ? ਕਿ ਲੋਕਾਂ ਦੀ ਲੋਕਾਂ ਦੀ ਸੇਫਟੀ ਲਈ ਕਿ ਮੁੜ ਕੇ ਕੋਈ ਤਬਾਹੀ ਨੁਕਸਾਨ ਨਾ, ਤੇ ਹੁਣ ਨੁਕਸਾਨ ਹੋ ਰਿਹਾ ਲੋਕਾਂ ਦਾ, ਉਹ ਉਹਦਾ ਭਵਿੱਖ ਦਾ ਹੈ, ਇਹ ਹੁਣ ਹੋ ਰਿਹਾ, ਇਹਦਾ ਕੋਈ ਹੱਲ?
ਕਿਊਸਕ ਚੱਲ ਲੋਕਾਂ ਦੀ ਸੇਫਟੀ ਲਈ ਜਨਾਬ। ਉਹ ਇੱਕ ਅਲੱਗ ਚੀਜ਼ ਹੈ, ਉਹਨੂੰ ਆਪਾਂ ਪੱਖੇ ਨਾਲ ਜਾਂ ਫੁੱਟ ਪਾਣੀ ਹੋਵੇ ਖੇਤਾਂ, ਜਿਵੇਂ ਮੈਂ ਵੇਖਦਾ ਪਿਆ ਫੁੱਟ ਜਾਂ ਡੇਢ ਫੁੱਟ ਜਾਂ ਪਾਣੀ ਇਸ ਤਰ੍ਹਾਂ ਦਾ ਹੈ, ਉਹਨੂੰ ਪੱਖੇ ਨਾਲ ਜਾਂ ਕਿਸ ਤਰ੍ਹਾਂ ਹੋਰ ਹੱਲ ਕਰ ਸਕਦੇ ਹਾਂ।
ਹੂੰ ਪਿੰਡ ਵਾਸੀ ਕੀ ਚਾਹੁੰਦੇ ਆ ਵੀ ਨਹਿਰ ਦੀ ਪਟੜੀ ਨੂੰ ਵੱਢ ਕੇ ਨਹਿਰ ਦੇ ਵਿੱਚ ਸੇਮ ਨਾਲ ਚ ਪਾਣੀ ਪਾਉਣਾ ਚਾਹੁੰਦੇ ਆ?
ਹਾਂ, ਉਹ ਕੱਟ ਮਾਰ ਕੇ ਚਾਹੁੰਦੇ ਹਾਂ।
ਵੱਢਣੀ ਚਾਹੁੰਦੇ ਆ, ਤੁਸੀਂ ਵੱਢਣ ਤੋਂ ਰੋਕ ਰਹੇ ਆ, ਇਸ ਲਈ ਜਿਹੜੀ ਫੁੱਲ ਫੋਰਸ ਆ ਜਿਹੜੀ ਵੱਡੇ ਲੈਵਲ ਤੇ ਆਈ ਹੋਈ ਹੈ।
ਹਾਂ ਹਾਂ ਹਾਂਜੀ।
ਜੀ।
Thank you.
Traffic ਕਢਵਾ ਦਿਓ ਨਾਲ ਨਾਲ।
ਮੈਂ ਬੁਲਾ ਲਿਆ ਜੀ ਐਕਸੀਅਨ ਸਾਹਿਬ ਨੂੰ ਵੀ, ਇਹਨਾਂ ਦਾ ਇਰੀਗੇਸ਼ਨ ਵਾਲੇ ਅਫਸਰ ਵੀ ਹੈਗੇ ਆ, ਇਹਦਾ ਹੱਲ ਕੱਢਦੇ ਆ।
ਠੀਕ ਹੈ ਜੀ, ਹਾਂ, ਹੱਲ ਕਰਾ ਦਿਓ।
ਆਪਣੇ ਸਮਾਜ ਦੇ ਨਾਲ ਹੈ, ਪਿੰਡ ਦੇ ਨਾਲ ਹੋਣਾ ਚਾਹੀਦਾ।
ਇੱਕ ਨਾ ਸਰ, ਇਹ ਜਿਹੜੀ ਡਰੇਨ ਆ ਜੀ ਦੀਪ ਸਿੰਘ ਵਾਲੇ ਤੋਂ ਗਾਂਹ ਚੱਕ ਜੋਧ ਸਿੰਘ ਵਾਲੇ ਜੀ,
ਇਹ ਹੈ, ਇਹ ਸੂਆ ਹੈ ਕਿ ਇਹ
ਨਹੀਂ,
ਇਹ ਤਾਂ
ਨਹਿਰ ਹੈ?
ਇਹ ਨਹਿਰ ਹੈ ਜੀ, ਮੇਨ ਬ੍ਰਾਂਚ।
ਨਹਿਰ ਆ ਜੀ।
ਈਸਟਰਨ ਕਨਾਲ ਆ ਸਰ।
ਇਰੀਗੇਸ਼ਨ ਮਹਿਕਮੇ ਦੇ ਅੰਡਰ ਹੈ ਨਾ?
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਤੋ ਇਹਦੇ ਵਿੱਚ ਵੈਸੇ ਇਹ ਯੂਜ਼ ਨਹੀਂ ਹੁੰਦੀ?
ਨਹੀਂ ਹੁੰਦੀ ਹੈ ਯੂਜ਼, ਹੁਣ
ਫਲੱਡ ਕਰਕੇ ਬੰਦ ਆ ਜੀ।
ਫਲੱਡ ਕਰਕੇ ਬੰਦ ਆ ਸਰ।
ਨਹੀਂ, ਮੈਨੂੰ ਇਹ ਫੀਡਬੈਕ ਮਿਲੀ ਹੈ ਵੀ ਇਹ ਜਿਹੜੀ ਨਹਿਰ ਹੈ ਬੰਦ ਰਹਿੰਦੀ ਹੈ।
ਨਹੀਂ
ਨਹੀਂ ਜੀ, ਨਹੀਂ ਨਹੀਂ, ਚੱਲਦੀ ਆ ਜੀ, ਫਲੱਡ ਕਰਕੇ ਬੰਦ ਆ।
ਨਹੀਂ, ਫਲੱਡ ਕਰਕੇ ਬੰਦ ਆ ਸਰ, ਫਲੱਡ ਕਰਕੇ ਬੰਦ ਆ।
ਫਿਰ ਇਹਨਾਂ ਨੂੰ ਅਪਡੇਟ ਨਹੀਂ ਹੈਗੀ।
ਨਹੀਂ, ਫਲੱਡ ਕਰਕੇ।
ਦੱਸੋ, ਤੁਸੀਂ ਦੱਸੋ, ਤੁਹਾਡਾ ਮਹਿਕਮਾ ਹੈ, ਇਹ ਆਪਰੇਸ਼ਨਲ ਹੈ ਕਿ ਨਾਨ ਆਪਰੇਸ਼ਨਲ?
जी सर, ऑपरेशनल है सर, ऑपरेशनल है।
ਇਹ ਆਪਰੇਸ਼ਨਲ ਹੈ, ਓਕੇ। ਤੇ ਜੇ ਵੀ ਹੋਊਗੀ ਤੇ ਆਹ ਜਿਹੜਾ ਹੁਣ ਆਪਾਂ ਪਾਣੀ ਇਧਰੋਂ ਪਿੰਡ ਦਾ ਕੱਢ ਰਹੇ ਹਾਂ,
हाँ, ਮੋਗੇ ਚੋਂ ਆ ਰਿਹਾ ਹੈ ਜਿਹੜਾ ਮੋਗੇ ਹੁੰਦਾ
ਹਾਂ, ਫਿਰ ਉਸ ਤੋਂ ਆ ਰਿਹਾ ਜੀ, ਬੈਕ ਆ
ਜੇ ਬੈਕ ਆ ਰਿਹਾ ਮੋਗਿਆਂ
ਮੋਗੇ ਦਾ ਪਾਣੀ ਬੈਕ ਆ ਰਿਹਾ ਸਰ ਸਾਰਿਆਂ ਦਾ।
ਰਿਹਾ ਜੀ।
ਮੋਗਿਆਂ ਤੋਂ ਬੈਕ ਆ ਰਿਹਾ, ਤੇ ਇਹਦਾ ਆਪਣੇ ਕੋਲ ਕੀ ਬੰਦੋਬਸਤ ਹੈ? ਜੇ ਇਧਰੋਂ ਪਾਣੀ ਤੁਹਾਨੂੰ ਤੁਹਾਨੂੰ ਪਿੱਛੋਂ ਛੱਡਣਾ ਪੈਂਦਾ, ਫਿਰ ਇਹਦਾ ਮਤਲਬ ਮੋਗਿਆਂ ਨਾਲ ਹੀ ਪਾਣੀ ਉਧਰ ਉਹ ਪਲੱਗ
ਚੱਲੂਗਾ ਸਰ। ਨਹੀਂ, ਉਹ ਤਾਂ ਫਿਰ ਜੇ ਚੱਲਣਾ ਪਏਗਾ ਤਾਂ ਚੱਲੂਗਾ ਮੋਗੇ ਚ ਪਾਣੀ।
ਮੇਰੇ ਦੋਸਤ, ਫਿਰ ਤਾਂ ਲੋਕਾਂ ਦੇ ਘਰਾਂ ਜਾਏਗਾ, ਪੈਲੀਆਂ ਜਾਏਗਾ, ਫਸਲ ਬੇ ਦੱਬੀ ਜਾਊ।
ਮੋਗੇ ਦੀ ਛੋਟੀ ਚੀਜ਼ ਹੈ ਸਰ, ਪੱਕਾ
ਉਹ ਤਾਂ ਮੌਕੇ
ਹਾਂ ਹਾਂ ਬੰਦ ਹੋ ਸਕਦਾ, ਪਲੱਗ ਹੋ ਸਕਦਾ ਨਾ,
ਸਟਰਕਚਰ ਹੈ, ਉਹਨੂੰ ਬਚਾਉਣੇ ਹੈ, ਬੰਦ ਕਰਨੀ ਹੋ ਸਕਦਾ ਹੈ। ਹਾਂ, ਹੋ ਸਕਦਾ, ਉਹ ਮਿੰਟਾਂ ਦਾ ਕੰਮ ਹੈ।
ਹਾਂਜੀ ਹਾਂਜੀ, ਪਲੱਗ।
ਹਨਾ?
हाँ
ਤੇ ਹੁਣ ਆਪਾਂ ਇਹ ਪਾਣੀ ਖੜਾ ਖੇਤਾਂ
ਇਹ ਸਰ ਨਾ, ਇਹ ਇਹਦੀ ਹੈਗੀ ਲਗਭਗ ਬੱਤੀ ਸੌ ਕਿਊਸਕ ਕਪੈਸਿਟੀ ਹੈ ਜੀ।
ਜੀ।
ਇਹ ਫਿਰੋਜ਼ਪੁਰ ਤੇ ਫਾਜ਼ਿਲਕਾ ਨੂੰ ਪਾਣੀ ਦਿੰਦੀ ਤੇ ਫਿਰੋਜ਼ਪੁਰ ਫਾਜ਼ਿਲਕਾ ਸਾਰੇ ਡੁੱਬੇ ਹੋਏ ਆ ਜੀ, ਨਹਿਰੀ ਪਾਣੀ ਦੀ ਮੰਗ ਨਹੀਂ ਜੀ।
ਠੀਕ ਹੈ ਜੀ ਜੀ ਬੰਦ ਹੈ, ਠੀਕ ਹੈ।
ਇਹ ਬਾਰੇ ਹੈਡ ਉੱਥੋਂ ਬੰਦ ਆ ਜੀ। ਤੇ ਵੈਸੇ ਵੀ ਬੀਬੀਐਮਬੀ ਦੀ ਇੰਸਟਰਕਸ਼ਨ ਆ ਕਿ ਫਲੱਡ ਦੇ ਦੌਰਾਨ ਜਿਹੜੀਆਂ ਕਨਾਲਸ ਹੁੰਦੀਆਂ ਉਹ ਬੰਦ ਹੀ ਰਹਿੰਦੀਆਂ, ਵੀ ਵਿੱਚ ਕੋਈ ਦਰਖਤ ਬੰਦ, ਵਿੱਚ ਦਰਖਤ ਆ ਜਾਣ, ਸਿਲਟ ਆ ਜਾਂਦੀ ਆ, ਵੀ ਵੀ ਨਹਿਰਾਂ ਟੁੱਟਣ ਦਾ ਖਤਰਾ ਹੁੰਦਾ, ਇਸ ਕਰਕੇ ਉਹਨਾਂ ਦਾ ਇਹ ਬੰਦ ਹੀ ਰਹਿੰਦੀਆਂ ਨੇ ਜੀ।
ਕਨਾਲ ਬੰਦ ਰਹਿੰਦੀ ਹੈ।
ਇਹ ਸਰ ਸਾਡਾ
ਬਾਈ ਚਾਂਸ ਜੇ ਪਿੱਛੋਂ ਪਾਣੀ ਦਾ ਫਲੋ ਜ਼ਿਆਦਾ ਆ ਜਾਂਦਾ ਤੇ ਉਹਨੂੰ ਇਹ ਤਾਂ ਨਹੀਂ ਵੀ ਉਹਨੂੰ ਖੋਲ੍ਹਣਾ ਪੈਂਦਾ ਆਪਰੇਸ਼ਨ ਇਹਨਾਂ ਨੂੰ, ਜਿਹੜਾ ਤੁਸੀਂ ਕਹਿੰਦੇ ਹੋ ਬੰਦ ਕਰ ਦਈਏ?
ਹਾਂਜੀ। ਨਹੀਂ ਸਰ, ਨਹੀਂ।
ਫਿਰ ਦੱਸੋ, ਤੁਸੀਂ ਦੱਸੋ ਜੀ, ਤੁਹਾਡਾ ਮਹਿਕਮਾ ਤਾਂ ਇਹਨਾਂ ਨਾਲ ਗੱਲ ਕਰੀਏ ਆਪਾਂ।
नहीं सर, कभी वहाँ पर ऐसी सिचुएशन हुई तो पानी छोड़ना पड़ सकता है।
ਹਾਂ, ਅੱਛਾ,
मतलब पूरे हाई लेवल पर देखें अगर पीछे जो सतलुज का रिवर है
ਆਹ ਦੇਖੋ।
ਨਹੀਂ ਸਰ, ਮੈਂ ਮੈਂ ਦੱਸਦਾ ਜੀ।
वो।
ਸੀਧੇ ਉੱਤੇ ਯਾਰ, ਉੱਤੇ ਸੀਧੇ ਉੱਤੇ ਜਾਣਾ ਹੀ ਜੇਸੀਬੀ ਸਰ ਚੜ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਨੂੰ ਹੜ੍ਹਾਂ 'ਚ ਡੋਬਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੇ ਘਟੀਆ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਹੜ੍ਹਾਂ 'ਚ ਡੋਬਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।